ਤੇ ਡਰੈਸਿੰਗ ਅਲਮੀਰਾ ਅੰਦਰੋਂ ਖੁੱਲੀ ਡੁੱਲੀ, ਐ ਦੱਸ ਦਿਓ ਜੀ ਹੁਣ ਰੇਟ ਜਾਇਜ਼ ਲਾ ਦਿਓ।
ਰੇਟ ਵੀਰੇ ਦਾ ਹੈਗਾ ਪੰਦਰਾਂ ਹਜ਼ਾਰ ਰੁਪਈਆ।
ਆਏ ਹਾਏ ਹਾਏ, ਰੇਟ ਵੀ ਜਾਇਜ਼ ਆ ਤੇ ਆਫਰ ਦੱਸ ਦਿਓ ਫਿਰ।
ਆਫਰ ਤੇ ਤੁਹਾਡੇ ਕੋਲ ਕੋਈ ਵੀ ਪੁਰਾਣੀ ਅਲਮਾਰੀ ਪਈ ਹੈ ਲੋਹੇ ਦੀ, ਪੰਜ ਹਜ਼ਾਰ ਰੁਪਏ ਦੀ ਅਲਮਾਰੀ ਕੱਟ ਦਾਂਗੇ ਜੀ।
ਠੀਕ ਹੈ, ਠੀਕ ਹੈ, ਚਾਹੇ ਪੰਜ ਦਸ ਸਾਲ ਪੁਰਾਣੀ ਹੋਵੇ,
ਜਿਹੋ ਜੀ ਮਰਜ਼ੀ ਹੋਵੇ, ਪੰਜ ਦਸ ਸਾਲ ਪੁਰਾਣੀ ਕੀ ਵੀਹ ਸਾਲ ਪੁਰਾਣੀ ਹੋਵੇ ਚਾਹੇ।
ਲੱਕੜ ਦੀ, ਲੋਹੇ ਦੀ?
ਲੋਹੇ ਦੀ ਅਲਮਾਰੀ।
ਠੀਕ ਹੈ।
ਪੰਜ ਹਜ਼ਾਰ ਦੀ ਕੱਟ ਦਾਂਗੇ।
ਪੰਜ ਹਜ਼ਾਰ ਦੀ ਪੁਰਾਣੀ। ਸਟਾਕ ਕਿੰਨਾ ਕੁ ਪਿਆ ਆਪਣਾ?
ਸਟਾਕ ਦਾ ਤੁਸੀਂ ਨਿਗਾਹ ਮਾਰ ਲਓ, ਜਿੰਨਾ ਮਰਜ਼ੀ ਲੈ ਲਓ, ਚਾਹੇ ਹਜ਼ਾਰ ਅਲਮਾਰੀ ਲੈ ਲਓ, ਸਟਾਕ ਬਥੇਰਾ ਪਿਆ ਹੈਗਾ। ਬਾਕੀ ਜਿਵੇਂ ਕਿਸੇ ਨੇ ਮੰਦਰ ਚੋਂ ਕਟਾਉਣਾ, ਮੰਦਰ ਚੋਂ ਵੀ ਪੰਜ ਹਜ਼ਾਰ ਦੀ ਚੀਜ਼ ਕੱਟ ਦਾਂਗੇ।
ਠੀਕ ਹੈ।
ਕੋਈ ਬੈੱਡ ਚ ਕਟਾਉਣੀ, ਉਹ ਚ ਪੰਜ ਹਜ਼ਾਰ ਦੀ ਕੱਟ ਦਾਂਗੇ।
ਠੀਕ ਹੈ।
ਅਲਮਾਰੀ ਚੋਂ ਵੀ ਪੰਜ ਹਜ਼ਾਰ ਦੀ ਕੱਟ ਦਾਂਗੇ, ਫਰਿੱਜ ਚੋਂ ਵੀ ਪੰਜ ਹਜ਼ਾਰ ਦੀ ਇੱਕ ਆਈਟਮ ਕੱਟ ਦਾਂਗੇ। ਜਿਵੇਂ ਹੁਣ ਆਹ ਕੂਲਰ ਆ ਗਏ, ਕੂਲਰਾਂ ਦਾ ਸੀਜ਼ਨ ਹੈਗਾ।
ਹਾਂਜੀ। ਠੀਕ ਹੈ।
ਕੂਲਰ ਆਪਣੇ ਕੋਲ ਜਿਵੇਂ ਤੇਰਾਂ ਹਜ਼ਾਰ ਤੋਂ, ਚੌਦਾਂ ਹਜ਼ਾਰ ਤੋਂ, ਪੰਦਰਾਂ ਹਜ਼ਾਰ ਤੋਂ, ਜਿਵੇਂ ਇਹ ਕੂਲਰ ਪੰਦਰਾਂ ਹਜ਼ਾਰ ਦਾ, ਜੋ ਪੰਜ ਕੱਟ ਕੇ ਦਸ ਦਾ ਪਊਗਾ।
ਫੁੱਲ ਫੰਕਸ਼ਨ ਵਾਲਾ ਕੂਲਰ ਆ ਗਿਆ।
ਹਾਂਜੀ ਹਾਂਜੀ ਜਿਵੇਂ ਆਹ ਕੂਲਰ ਆ ਗਏ, ਇਹ ਥਾਰ ਕੂਲਰ ਤੇਰਾਂ ਹਜ਼ਾਰ ਰੁਪਏ ਦਾ, ਇਹ ਚੋਂ ਪੰਜ ਹਜ਼ਾਰ ਰੁਪਏ ਕੱਟ ਕੇ ਅੱਠ ਹਜ਼ਾਰ ਰੁਪਏ ਦਾ ਕੂਲਰ।
ਕਿੰਨੇ ਕੁ ਲੀਟਰ ਪਾਣੀ ਪੈ ਜਾਂਦਾ?
ਇਹ ਡੇਢ ਸੌ ਲੀਟਰ ਪਾਣੀ ਪੈਂਦਾ ਹੈਗਾ।
ਪੂਰਾ ਵਧੀਆ ਟਾਇਰ ਲੱਗੇ ਹੋਏ ਨੇ, ਰੋੜ ਕੇ ਕਿਤੇ ਮਰਜ਼ੀ ਲੈ ਜਾਓ। ਤੇ ਇਸ ਤੋਂ ਬਾਅਦ ਆਪਣੇ ਕੋਲੇ ਹੋਰ ਕੀ ਚੀਜ਼ਾਂ ਮਿਲ ਜਾਣਗੀਆਂ?
ਜਿਵੇਂ ਫਰਿੱਜ ਹੋ ਗਏ, ਫਰਿੱਜ ਚੋਂ ਫਰਿੱਜ ਪੰਜ ਹਜ਼ਾਰ ਦਾ ਕੱਟ ਦਾਂਗੇ, ਮਸ਼ੀਨਾਂ ਚੋਂ ਮਸ਼ੀਨਾਂ ਪੰਜ ਹਜ਼ਾਰ ਦੀ ਕੱਟ ਦਾਂਗੇ, ਸੋਫੇ ਚੋਂ ਸੋਫਾ ਪੰਜ ਹਜ਼ਾਰ ਦਾ ਕੱਟ ਦਾਂਗੇ।
ਹਾਂ। ਹਾਂ।
ਹਰੇਕ ਇੱਕ ਚੀਜ਼ ਮਗਰ ਇੱਕ ਚੀਜ਼ ਪੰਜ ਹਜ਼ਾਰ ਦੀ ਕੱਟ ਦਾਂਗੇ।
ਠੀਕ ਆ। ਜੇ ਤੁਹਾਡੇ ਘਰਾਂ ਦੇ ਵਿੱਚ ਆਇਆ ਕੋਈ ਪੁਰਾਣਾ ਸਿਸਟਮ ਪਿਆ, ਪੰਜ ਹਜ਼ਾਰ ਦਾ ਮੁੱਲ ਪੈ ਚੁੱਕਿਆ। ਨੰਬਰ ਚੱਲਿਆ ਸਕਰੀਨ ਦੇ ਉੱਤੇ ਤੇ ਐਡਰੈਸ ਬੋਲ ਦਿਓ ਜੀ।
ਮਹਾਰਾਜਾ furniture, Talwandi gate road, Raikot.
Video ਨੂੰ ਸ਼ੇਅਰ ਕਰ ਦਿਓ, ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚ ਜ਼ਰੂਰ ਕਰ ਦਿਓ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਟੁੱਟਾ ਫੁੱਟਾ ਫਰਨੀਚਰ ਪਿਆ ਹੋਇਆ।